ਸਰ, ਸਭ ਤੋਂ ਪਹਿਲਾਂ ਅੱਜ ਤੁਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਸ ਦਾ ਕੀ ਉਦੇਸ਼ ਹੈ? ਤੁਸੀਂ ਵਿਸ਼ੇਸ਼ ਤੌਰ ਤੇ ਬੁਲਾਈ ਜਿਹੜੀ?
ਅੱਜ ਦਾ ਜਿਹੜਾ ਇੱਥੇ ਪਹਿਲਾਂ, ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦੇ ਆਏ ਹੋਏ ਸਾਰੇ ਭਰਾਵਾਂ ਦਾ ਇੱਥੇ welcome ਕਹਿੰਦਾ ਤੇ ਉਸ ਤੋਂ ਬਾਅਦ ਜਿਹੜਾ ਅੱਜ ਦਾ ਮੁੱਦਾ ਹੈਗਾ, ਉਹ ਮੇਨ ਇਹ ਹੈ ਵੀ ਅਫੋਰਡੇਬਲ ਹਾਊਸਿੰਗ ਇੱਕ ਐਸਾ ਸਬਜੈਕਟ ਹੈ ਜਿਹੜਾ ਕਿ ਸਰਕਾਰ ਦੀ ਡਿਊਟੀ ਹੈ ਲੋਕਾਂ ਨੂੰ ਘਰ ਬਣਾ ਕੇ ਦੇਣਾ, ਜੋ ਕਿ ਮੈਂ ਪਿਛਲੇ 38 ਸਾਲ ਤੋਂ ਕਰ ਰਿਹਾ ਸੀ ਇਹ ਕੰਮ, ਤੇ ਜਿਹਦੇ 'ਚ ਤੁਸੀਂ ਸਾਰੇ ਸ਼ਹਿਰ ਨਿਵਾਸੀ ਜਾਣਦੇ ਹੀ ਹੋ ਵੀ ਆਪਾਂ 40 ਸਾਲ ਤੋਂ ਇਹ ਕੰਮ ਦੇ ਵਿੱਚ ਘੱਟੋ ਘੱਟ 50,000 ਲੋਕਾਂ ਦੇ ਘਰ ਬਣਵਾ ਚੁੱਕੇ ਹਾਂ। ਲੁਧਿਆਣੇ ਦੀ ਹਰ ਸੜਕ ਤੇ ਆਪਣਾ ਦਫ਼ਤਰ ਹੈ। ਇਸ ਤੋਂ ਇਲਾਵਾ ਆਪਾਂ ਪਟਿਆਲਾ, ਖਰੜ, ਮੈਂ ਸ਼ੁਰੂ ਤੋਂ ਹੀ ਕੰਮ ਜਿਹੜਾ ਸਾਰਾ ਅਫੋਰਡੇਬਲ ਹਾਊਸਿੰਗ ਦਾ ਹੀ ਕੀਤਾ ਤੇ ਅਫੋਰਡੇਬਲ ਹਾਊਸਿੰਗ 'ਚ ਹੀ ਅੱਗੇ ਵੀ ਕਰਨ ਜਾ ਰਹੇ ਹਾਂ। ਤੇ ਲੇਕਿਨ ਗਵਰਨਮੈਂਟ ਨੇ, ਚਲੋ ਦੇਰ ਆਏ ਦਰੁਸਤ ਆਏ, ਲੇਕਿਨ ਉਹਨਾਂ ਨੇ ਸਾਡੇ ਕੰਮ ਨੂੰ ਦੇਖਦੇ ਹੋਏ ਵੀ ਅਸੀਂ ਕੰਮ ਸਾਰਾ ਸਹੀ ਢੰਗ ਨਾਲ ਕਰ ਰਹੇ ਹਾਂ, ਤਾਂ ਉਹਦੇ ਬਦਲੇ ਉਹਨਾਂ ਨੇ ਸਾਨੂੰ ਅਫੋਰਡੇਬਲ ਹਾਊਸਿੰਗ ਦੇ ਵਿੱਚ ਇੱਕ ਰਿਵਾਰਡ ਜਿਹੜਾ ਗੁਲਾਬ ਚੰਦ ਕਟਾਰੀਆ ਜੀ, ਗਵਰਨਰ ਸਾਹਿਬ ਪੰਜਾਬ ਦੇ, ਉਹਨਾਂ ਨੇ JW Marriott 'ਚ ਬੁਲਾ ਕੇ ਸਨਮਾਨਿਤ ਕੀਤਾ। ਤੇ ਉਹਨਾਂ ਦਾ ਮੇਨ ਮੁੱਦਾ ਵੀ ਇਹੀ ਸੀ, ਕਹਿਣ ਦਾ ਨਜ਼ਰੀਆ ਵੀ ਇਹੀ ਸੀ ਵੀ ਤੁਸੀਂ ਇਸ ਕੰਮ ਨੂੰ ਅੱਗੇ ਪੂਰਾ ਜ਼ੋਰ ਸ਼ੋਰ ਨਾਲ ਕਰੋ ਤੇ ਗਵਰਨਮੈਂਟ ਤੋਂ ਕੋਈ ਤੁਹਾਨੂੰ ਸਹਿਯੋਗ ਚਾਹੀਦਾ ਤਾਂ ਅਸੀਂ ਕਰਨ ਲਈ ਤੁਹਾਡੇ ਨਾਲ ਖੜ੍ਹੇ ਹਾਂ। ਜੇ ਕੋਈ ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਸਾਨੂੰ ਦੱਸੋ। ਤੇ ਮੈਂ ਉਹਨਾਂ ਨੂੰ ਅਗਲੇ ਹਫਤੇ ਟਾਈਮ ਲੈ ਕੇ ਮਿਲ ਵੀ ਰਿਹਾ, ਉਹਨਾਂ ਨੇ ਮੈਨੂੰ ਪਰਸਨਲ ਇਨਵਾਈਟ ਵੀ ਕੀਤਾ। ਤੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਇੱਥੇ ਮੇਰੀ ਕਾਰਗੁਜ਼ਾਰੀ ਸਾਰੇ ਸ਼ਹਿਰ ਵਾਸੀ ਚੰਗੀ ਤਰ੍ਹਾਂ ਜਾਣਦੇ ਹੀ ਹੈ, ਤੇ ਮੈਂ ਆਪਣੇ ਅੱਜ ਦੇ ਇਸ ਪ੍ਰੈਸ ਰਿਲੀਜ਼ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਨ੍ਹਾਂ ਲੋਕਾਂ ਦੇ ਵੀ ਪਲਾਟ ਸਾਡੀ ਕਲੋਨੀਆਂ 'ਚ ਪਏ ਹੈ, ਉਹ ਸਭ ਆ ਕੇ ਆਪਣੇ ਆਪਣੇ ਪਲਾਟ ਦਾ possession as per PAPRA RERA Act ਸਾਡੇ ਤੋਂ ਲੈ ਲਓ, ਕਿਉਂਕਿ ਅਸੀਂ ਪਿਛਲੇ 15 ਸਾਲ ਤੋਂ ਤੁਹਾਡੇ ਪਲਾਟ ਦੀ ਦੇਖਭਾਲ ਬੜੇ ਸੁਚੱਜੇ ਢੰਗ ਨਾਲ ਕਰ ਰਹੇ ਹਾਂ, ਤਾਂ ਕਿ ਤੁਹਾਡਾ ਕੋਈ ਵੀ ਨੁਕਸਾਨ ਕਿਸੇ ਤਰ੍ਹਾਂ ਦਾ ਸਾਡੇ ਨਾਲ ਨਾ ਹੋ ਸਕੇ। ਸਾਡੀ ਕੰਪਨੀ ਉਹਦੇ ਲਈ ਪੂਰੀ ਜ਼ਿੰਮੇਵਾਰ ਵੀ ਹੈ। ਕਰ ਤਾਂ ਅਸੀਂ ਆਪਣੀ ਡਿਊਟੀ ਰਹੇ ਹਾਂ, ਸਾਡੀ ਰੋਜੀ ਰੋਟੀ ਵੀ ਹੈ, ਲੇਕਿਨ ਜਦੋਂ ਦਾ ਇਹ ਪਾਪਰਾ ਤੇ ਰੇਰਾ ਐਕਟ ਬਣਿਆ, ਇਹਦੇ ਵਿੱਚ ਜਿਹੜੇ ਪਲਾਟ ਹੋਲਡਰ ਹੈ, ਉਹਨੂੰ ਤਾਂ ਉਹਨਾਂ ਨੇ ਕਿਹਾ ਵੀ ਜਿਹਨੇ ਲੈ ਵੇਚੀ ਕਰਨੀ ਹੈ, ਵੀ ਐਗਰੀਕਲਚਰ ਲੈਂਡ ਜਿਹੜੀ ਪੰਜਾਬ ਦੀ ਵੇਸਟ ਹੋ ਰਹੀ ਆ, ਉਹ ਗਵਰਨਮੈਂਟ ਵੇਸਟ ਨਹੀਂ ਕਰਨਾ ਚਾਹੁੰਦੀ। ਸਰਕਾਰ ਦੀ ਨਜ਼ਰੀਆ ਇਹੀ ਹੈ ਵੀ ਜਿੰਨੇ ਕੁ ਘਰ ਲੋੜ ਹੈ, ਉਨੀ ਕੁ ਕਲੋਨੀਆਂ ਬਣਾਈਆਂ ਜਾਣ। ਜਿਹੜੇ ਲੋਕ ਲੈ ਕੇ ਪਲਾਟ ਰੱਖ ਲੈਂਦੇ ਖਾਲੀ, ਉਹ 3 ਸਾਲ ਤੋਂ ਬਾਅਦ ਉਹਦੇ ਤੇ ਨਾਨ ਕੰਸਟਰਕਸ਼ਨ ਚਾਰਜਿਸ ਲਾਏ ਹੋਏ ਆ। ਉਸ ਪੈਸੇ ਦੇ ਨਾਲ ਹੀ ਮੇਨਟੇਨੈਂਸ ਹੁੰਦੀ ਹੈ ਕਲੋਨੀ ਦੀ, ਬੇਸਿਕ ਮੇਨਟੇਨੈਂਸ। ਅਸੀਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਕਿਸੇ ਦੀ ਸੁਣੀ ਸੁਣਾਈ ਗੱਲਾਂ 'ਚ ਨਾ ਆਓ। ਇਹ ਪਾਪਰਾ ਤੇ ਰੇਰਾ ਐਕਟ ਦੇ ਤਹਿਤ ਅਸੀਂ ਇੱਥੇ ਕਾਰੋਬਾਰ ਕਰ ਰਹੇ ਹਾਂ। ਤੁਸੀਂ ਕੋਈ ਵੀ ਕਿਸੇ ਦਾ ਪਲਾਟ ਪਿਆ, ਉਹ ਆਪਣੇ ਕਾਨੂੰਨ ਦੀ ਜਾਣਕਾਰੀ ਗਲਾਡਾ ਦੇ ਦਫ਼ਤਰ ਚੋਂ ਲਵੇ ਜਾਂ ਰੇਰਾ ਦੇ ਆਫਿਸ ਤੋਂ ਜਾ ਕੇ ਲੈ ਲਵੇ। ਜਿਹੜੇ ਕਿ ਲੋਕਾਂ ਦੀ ਸੁਣੀ ਸੁਣਾਈ ਗੱਲਾਂ ਦੇ ਵਿੱਚ ਆ ਕੇ ਕੋਈ ਵੀ ਆਪਣਾ ਅਗਲਾ ਕਦਮ ਨਾ ਚੁੱਕੇ।
ਉਹ ਜਿਹੜਾ ਹੁਣ ਸਾਡਾ ਮੋਟੋ ਹੈ, ਉਹ ਇਹ ਹੈ ਵੀ ਜਿਹੜਾ ਵੀ ਬੰਦਾ ਅਗਲਾ ਹੁਣ ਆ ਕੇ ਘਰ ਬਣਾਉਣਾ ਚਾਹੁੰਦਾ, ਉਹਨੇ ਤਾਂ ਰੇਰਾ ਐਕਟ ਦੇ ਅਕੋਰਡਿੰਗ ਸਾਰੀ ਫੈਸਿਲਿਟੀ ਸਾਡੇ ਤੋਂ ਲੈਣੀ ਹੈ। ਜੇ ਅੱਜ 15 ਸਾਲ ਪਹਿਲਾਂ ਕਿਸੇ ਨੇ ਪਲਾਟ ਖਰੀਦਿਆ, ਇੱਥੇ ਕਲੋਨੀ ਦਾ ਇਨਫਰਾਸਟ੍ਰਕਚਰ ਸਾਰਾ ਜ਼ੀਰੋ ਹੋ ਗਿਆ ਸੀ। ਮੈਂ ਪਿਛਲੇ 3 ਸਾਲ ਤੋਂ ਇੱਥੇ ਸੁਸਾਇਟੀ ਬਣਾਈ ਹੈ, 25-30 ਘਰ ਬਣੇ ਹੋਏ ਸੀ, ਉਹਨਾਂ ਨੂੰ ਆਪਣੇ ਨਾਲ ਮਿਲਾਇਆ। ਉਹਨਾਂ ਦੇ ਸਹਿਯੋਗ ਨਾਲ ਸਾਰੇ ਪਲਾਟ ਹੋਲਡਰ ਜਿਹੜੇ ਵੀ ਸਾਡੀ ਇਸ ਕਲੋਨੀ 'ਚ ਆ ਕੇ ਡਿਊਜ਼ ਦੇ ਕੇ ਆਪਣਾ ਘਰ ਬਣਾਉਣਗੇ ਜਾਂ ਪਲਾਟ ਦਾ ਕਬਜ਼ਾ ਲੈਣਗੇ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰ ਰਹੇ ਹਾਂ। ਮੰਨ ਲਓ ਕਿਸੇ ਨੇ ਪਲਾਟ ਵੇਚਣਾ, ਵੇਚ ਕੇ ਉਹ ਜਾ ਰਿਹਾ, ਉਹ ਡਿਊਜ਼ ਦੇ ਕੇ ਜਾ ਰਿਹਾ, ਉਹ ਡਿਊਜ਼ ਦੇ ਪੈਸੇ ਕਿਸੇ ਨੂੰ ਨਹੀਂ ਦੇ ਰਿਹਾ, ਉਹ ਆਪਣੇ ਪਲਾਟ ਨੂੰ ਦੇ ਰਿਹਾ ਤੇ ਆਪਣੀ ਕਲੋਨੀ ਨੂੰ ਦੇ ਰਿਹਾ।
ਆਪਣੀ ਕਲੋਨੀ
ਸੁਸਾਇਟੀ ਉਸ ਪੈਸੇ ਨੂੰ ਉਹ ਆਪਣੇ ਨਾਲ ਲੱਗ ਕੇ, ਅਸੀਂ ਹੁਣ ਇਹ ਵੀ ਸਕੀਮ ਸ਼ੁਰੂ ਕੀਤੀ ਹੈ ਵੀ ਹਰ ਮਹੀਨੇ ਉਹਨੂੰ ਸਨਮਾਨ ਵੀ ਕਰਾਂਗੇ। ਮੰਨ ਲਓ ਕੋਈ ਡਿਊਜ਼ ਦੇ ਕੇ ਜਾਂਦਾ, ਉਹਦੇ ਪੈਸੇ ਦੇ ਨਾਲ ਜਿਹੜਾ ਵੀ ਕੰਮ ਕਲੋਨੀ 'ਚ ਹੋਏਗਾ, ਉਹਨੂੰ ਉੱਥੇ ਮੋਮੈਂਟੋ ਵੀ ਲਾਵਾਂਗੇ ਉਹਦਾ ਵੀ ਇਹ ਕੰਮ ਇਸ ਬੰਦੇ ਦੇ ਸਹਿਯੋਗ ਨਾਲ ਹੋਇਆ। ਚਾਹੇ ਉਹਨੂੰ ਕਰਾ ਰਹੀ ਹੈ ਸੁਸਾਇਟੀ, ਚਾਹੇ ਮੈਂ, ਗੱਲ ਇੱਕੋ ਹੀ ਹੈ। ਲੇਕਿਨ ਅਸੀਂ ਸਿਰਫ ਇਹਨੂੰ ਐਡਮਿਨਿਸਟ੍ਰੇਸ਼ਨ ਕਰ ਰਹੇ ਹਾਂ, ਸਾਡਾ ਇਸ ਤੋਂ ਇਲਾਵਾ ਇਸ ਪੈਸੇ ਨਾਲ ਕੋਈ ਯੋਗਦਾਨ ਨਹੀਂ ਹੈ।
ਉਹਨਾਂ ਦੇ ਪੈਸੇ ਉਹਨਾਂ ਦੇ ਲੱਗਣੇ ਆ।
ਇਹ ਜਿਹੜਾ ਪਬਲਿਕ ਦੇ ਪੈਸੇ ਜਿਹੜੇ ਲੋਕ ਲੁੱਟਣ ਦੀ ਫਿਰਾਕ 'ਚ ਨੇ, ਜਿਹੜਾ ਇਹ ਪਿੱਛੇ 15-20 ਦਿਨ ਪਹਿਲਾਂ ਤੁਸੀਂ ਇਨਸੀਡੈਂਟ ਦੇਖਿਆ, ਇਹ ਸਾਰਾ ਇਸ ਪੈਸੇ ਨੂੰ ਲੁੱਟਣ ਦਾ ਇੱਕ ਨਜ਼ਰੀਆ ਸੀ ਵੀ ਲੋਕਾਂ ਤੋਂ ਸਸਤਾ ਪਲਾਟ ਖਰੀਦਣਾ, ਮਹਿੰਗਾ ਵੇਚਣਾ ਤੇ ਜਿਹੜੇ ਡਿਊਜ਼ ਦੇ ਪੈਸੇ ਆ ਉਹ ਲੈ ਕੇ ਹੜੱਪ ਕਰ ਲੈਣੇ। ਇਹ ਚੀਜ਼ ਸਾਰੀ ਤੁਹਾਡੇ ਸਾਹਮਣੇ ਹੋਈ ਹੈ। ਅਸੀਂ ਇਹਦੀ ਸ਼ਿਕਾਇਤ ਅਥਾਰਟੀਜ਼ ਨੂੰ ਦਿੱਤੀ, ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਹੋ ਪਾਈ। ਸਾਰਾ ਸੱਚ ਸਾਹਮਣੇ ਆ ਚੁੱਕਾ, ਕੱਲੇ ਕੱਲੇ ਬੰਦੇ ਦੇ ਬਿਆਨ ਹੋ ਚੁੱਕੇ ਆ। ਤੁਸੀਂ ਅੱਜ ਇਸ ਕਲੋਨੀ 'ਚ ਮੈਂ ਤਾਂ ਹੀ ਤੁਹਾਨੂੰ ਬੁਲਾਇਆ, ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ, ਉਹ ਅੰਦਰ ਕਲੋਨੀ ਦੀ ਪੂਰੀ ਦੀ ਪੂਰੀ ਸੁਸਾਇਟੀ ਵੀ ਮੌਜੂਦ ਹੈ, ਕਲੋਨੀ ਦੇ ਵਸਨੀਕ ਵੀ ਮੌਜੂਦ ਹੈ। ਇਹਨਾਂ ਵਸਨੀਕਾਂ ਨੇ ਹੀ ਮੈਨੂੰ ਦਸਤਖਤ ਕਰਕੇ 200 ਬੰਦੇ ਨੇ ਨਾਲ ਦਿੱਤੇ ਆ ਵੀ ਜਿਹੜੇ ਵੀ ਬੰਦੇ ਇਹ ਪੈਸੇ ਖਾ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਓ।
ਕਿੰਨੇ ਕੁ ਫਿਰ ਮਕਾਨ ਅੰਦਰ ਵਿੱਚ?
ਇਸ ਵੇਲੇ 125 ਘਰ ਬਣਿਆ ਹੋਇਆ। ਉਹ ਸਾਰੇ ਕਲੋਨੀ ਵਾਸੀ ਮੈਨੂੰ ਇਹ ਵੀ ਕੱਲ੍ਹ ਕਹਿ ਰਹੇ ਸੀ ਵੀ ਜੇ ਨਹੀਂ ਤੁਹਾਡੀ ਸੁਣਵਾਈ ਹੋ ਰਹੀ ਤਾਂ ਅਸੀਂ ਧਰਨਾ ਵੀ ਲਾਉਣ ਨੂੰ ਤਿਆਰ ਹਾਂ।
ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿੱਦਾਂ ਦਾ ਮਹਿਸੂਸ ਹੁੰਦਾ? ਜਦੋਂ ਹੁਣ ਅੱਗੇ ਤੋਂ ਕੰਮ ਕਰੋਗੇ, ਲੱਗਦਾ ਹੋਰ ਵੀ ਜੋਸ਼ ਨਾਲ ਕਰੋਗੇ?
ਦੇਖੋ, ਮੈਨੂੰ ਅੱਜ ਜਿਹੜਾ ਇਹ ਮਹਿਸੂਸ ਹੋਇਆ, ਕਿਉਂਕਿ ਦੇਖੋ 15-20 ਦਿਨ ਪਹਿਲਾਂ ਉਹ ਗੱਲ ਹੋਈ ਹਨਾ, ਵੀ ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਵੀ ਕੁੱਬੇ ਤੇ ਲੱਤ ਵੱਜੀ, ਉਹਦਾ ਕੁੱਬ ਨਿਕਲ ਗਿਆ ਹਨਾ। ਸਾਡੀ ਤਾਂ ਉਹ ਵੀਡੀਓ ਵਾਇਰਲ ਕੀਤੀ ਉਹਨਾਂ ਨੇ ਕਿਸੇ ਹੋਰ ਨਜ਼ਰੀਏ ਦੇ ਨਾਲ ਹਨਾ, ਵੀ ਬਦਨਾਮ ਕਰਨ ਦੇ ਨਜ਼ਰੀਏ ਨਾਲ। ਲੇਕਿਨ ਜਦੋਂ ਉੱਤੇ ਉੱਚ ਅਧਿਕਾਰੀਆਂ ਕੋਲ ਗੱਲ ਗਈ ਤਾਂ ਉਹਨਾਂ ਨੇ ਦੇਖਿਆ ਵੀ ਉਹ ਬੰਦੇ ਤਾਂ ਆਪਣਾ ਸਹੀ ਕੰਮ ਕਰ ਰਹੇ, ਤਾਂ ਉਹਨਾਂ ਨੇ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਇਨਾਮ ਦਿੱਤਾ ਗਿਆ ਸਾਨੂੰ। ਉਹਦੇ ਨਾਲ ਹੁਣ ਸਾਨੂੰ ਗਵਰਨਮੈਂਟ, ਜਿੱਦਾਂ ਹੁਣ ਗਵਰਨਰ ਸਾਹਿਬ ਨੇ ਪਰਸਨਲ ਵੀ ਕਿਹਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ ਰਹੀ ਹੈ ਇਸ ਕੰਮ ਕਰਨ 'ਚ ਤਾਂ ਸਰਕਾਰ ਤੁਹਾਡੀ ਸੇਵਾ ਲਈ ਹਾਜ਼ਰ ਹੈ।
ਇਸ ਤਰ੍ਹਾਂ ਦੇ ਕੰਮ ਤੁਹਾਡੇ ਵੱਲੋਂ ਜਾਰੀ ਰਹਿਣਗੇ ਲੋਕਾਂ ਦੀ ਸੇਵਾ ਕਰਨ?
ਬਿਲਕੁਲ ਜਾਰੀ ਹੈ ਜੀ। ਤੁਸੀਂ ਅੱਜ 150 ਘਰ ਅੰਦਰ ਰਹਿ ਰਿਹਾ, ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਪੁੱਛ ਲਓ। ਅਸੀਂ ਪਿਛਲੇ 3 ਸਾਲ ਤੋਂ ਕਿਸੇ ਤੋਂ ਕੋਈ ਅੱਜ ਤੱਕ ਪੈਸਾ ਨਹੀਂ ਲਿਆ। ਪਾਣੀ, ਸੀਵਰ, ਬਿਜਲੀ, ਪਾਰਕ, ਜਿੰਨੀ ਸਿਕਿਉਰਿਟੀ ਗਾਰਡ, ਮਾਲੀ, ਸਾਰੇ ਅਸੀਂ ਇਸ ਡਿਊਜ਼ ਦੇ ਪੈਸੇ ਨਾਲ ਉਹਨਾਂ ਦੀ ਸੇਵਾ ਕਰ ਰਹੇ ਹਾਂ।
ਲੱਗਦਾ ਸਰਕਾਰ ਦੀ ਜਿਹੜੀ ਇਹ ਪਾਲਿਸੀ ਕਹਿ ਰਹੇ ਹੋ ਤੁਸੀਂ, ਇਹਦੇ ਨਾਲ ਜਿਹੜੀਆਂ ਨਜਾਇਜ਼ ਕਲੋਨੀਆਂ ਨੇ ਉਹ ਵੀ ਉਹਨਾਂ ਦੇ ਵੀ ਕਮੀ ਆਊਗੀ, ਘਟਣਗੀਆਂ ਉਹ ਵੀ, ਜਿਹੜੀਆਂ ਆਮ ਖੋਲੀਆਂ ਗਈਆਂ ਨੇਗੀਆਂ ਪਰ ਕਿਤੇ ਨਾ ਕਿਤੇ ਵਸੋਂ ਹੈ ਨਹੀਂ ਉਹਨਾਂ ਦੇ ਵਿੱਚ।
ਇਹ ਦੇਖੋ, ਜਿਹੜੀ ਇਹ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਆ, ਜਿਨ੍ਹਾਂ ਨੇ ਹੁਣ ਮੰਨ ਲਓ ਲਾਅ ਨੂੰ ਵਾਇਲੇਟ ਕਰਨਾ, ਉਹ ਲਾਅ ਨੂੰ ਵਾਇਲੇਟ ਤਾਂ ਕਰ ਹੀ ਰਹੇ ਨੇ। ਉਹਦੇ ਲਈ ਵਿੱਚ ਕਿੰਨੇ ਲੋਕ ਇਸ ਵੇਲੇ ਸ਼ਾਮਲ ਹੈ ਜਾਂ ਕੌਣ ਇਹ ਕਲੋਨੀਆਂ ਕਟਾ ਰਿਹਾ, ਉਹ ਤਾਂ ਤੁਸੀਂ ਉਹਦੀ ਤਹਿਕੀਕਾਤ ਕਰ ਸਕਦੇ ਹੋ। ਹੁਣ ਇਸ ਵੇਲੇ ਜਿਹੜਾ ਇਹ ਆਈ ਜ਼ੋਨ ਹੈ ਆਪਣਾ ਚੰਡੀਗੜ੍ਹ ਰੋਡ, ਆਈ ਜ਼ੋਨ ਦੇ ਵੀ ਕੱਟ ਸਕਦਾ। ਹੁਣ ਜਿੰਨੀਆਂ ਕਲੋਨੀਆਂ ਬਣ ਰਹੀਆਂ ਨੇ ਗੈਰ ਕਾਨੂੰਨੀ, ਉਹ ਹੁਣ ਕੋਈ ਨਾ ਕੋਈ ਤਾਂ ਮਾਈ ਬਾਪ ਉਹਦਾ ਹੈਗਾ ਹੀ ਹੈ ਨਾ ਪਿੱਛੇ ਉਹਨੂੰ ਕਟਾ ਰਿਹਾ। ਉਹ ਚੀਜ਼ਾਂ ਤਾਂ ਸਰਕਾਰ ਦੀ ਡਿਊਟੀ ਹੈ, ਉਹ ਆਪਣਾ ਦੇਖ ਲੇਗੀ ਕੀ ਕਰਨਾ ਉਹਨਾਂ ਨੇ।
ਲੋਕਾਂ ਨੂੰ ਜਾਗਰੂਕ ਹੋਣ ਲਈ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਤੁਹਾਡਾ ਕਿਸੇ ਦਾ ਵੀ ਪਲਾਟ ਸਾਡੀ ਕਿਸੇ ਕਲੋਨੀ 'ਚ ਪਿਆ, ਤਾਂ ਕਿਸੇ ਦੀ ਸੁਣੀ ਸੁਣਾਈ ਗੱਲ ਦੇ ਵਿੱਚ ਆ ਕੇ ਸਾਨੂੰ ਗਲਤ ਨਾ ਕਹੋ, ਸਾਡੇ ਬਾਰੇ ਗਲਤ ਨਾ ਸੋਚੋ। ਅਸੀਂ ਇੱਥੇ ਤੁਹਾਡੀ ਸੇਵਾ 'ਚ ਹਾਜ਼ਰ ਬੈਠੇ ਹਾਂ, ਸਾਡੇ ਤੋਂ ਸਾਰਾ ਕਾਨੂੰਨ ਸਮਝ ਲਓ। ਆਪਣੇ ਪਲਾਟ ਦੇ ਡਿਊਜ਼ ਤੁਸੀਂ ਆਪਣੇ ਪਲਾਟ ਤੇ ਲਾਣੇ ਆ, ਸਾਨੂੰ ਕੁਝ ਨਹੀਂ ਚਾਹੀਦਾ ਇਸ ਪੈਸੇ 'ਚੋਂ। ਜਾਂ ਵੀ ਜਿਹੜੇ ਲੋਕ ਸਾਨੂੰ ਬਦਨਾਮ ਕਰਨਾ ਚਾਹ ਰਹੇ ਆ, ਉਹਨਾਂ ਨੂੰ ਵੀ ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਕਾਨੂੰਨ ਦੀ ਪਾਲਣਾ ਕਰੋ। ਜੋ ਪਾਪਰਾ ਰੇਰਾ ਐਕਟ ਕਹਿੰਦਾ ਉਹਦੇ ਅਕੋਰਡਿੰਗ ਤੁਸੀਂ ਆ ਕੇ ਕੋਈ ਵੀ ਸਵਾਲ ਜਵਾਬ ਸਾਨੂੰ ਕਰਨਾ ਚਾਹੋ ਤਾਂ ਅਸੀਂ ਅੱਧੀ ਰਾਤ ਨੂੰ ਵੀ ਹਾਜ਼ਰ ਬੈਠੇ।
ਤੇ ਕਿੱਥੇ ਤੁਹਾਡੇ ਆਫਿਸ ਕਿੱਥੇ ਕਿੱਥੇ ਹੈਗੇ ਨੇ ਲੁਧਿਆਣੇ 'ਚ?
ਮੈਂ ਲੁਧਿਆਣੇ ਦੇ ਹਰ ਜਿੰਨੀਆਂ ਵੀ ਸੜਕਾਂ ਨੇ, ਜਿੱਥੇ ਜਿੱਥੇ ਐਂਟਰੀ ਹੈ ਲੁਧਿਆਣਾ ਸ਼ਹਿਰ ਦੀ, ਉੱਥੇ ਸਾਰੀਆਂ ਤੇ ਆਪਣੇ ਦਫ਼ਤਰ ਹੈ ਹਨਾ, ਉੱਥੇ ਹਰ ਦਫ਼ਤਰ ਦੇ ਵਿੱਚ ਸਟਾਫ ਬੈਠਾ ਪ੍ਰੋਪਰ।
ਜੀ।
ਬਾਕੀ ਮੇਰਾ ਮੋਬਾਈਲ ਨੰਬਰ ਸਾਰੇ ਸ਼ਹਿਰ ਦੇ ਕੋਲ ਮੌਜੂਦ ਹੈ। ਮੈਂ ਇੱਕੋ ਹੀ ਨੰਬਰ ਹੈ ਮੇਰੇ ਕੋਲ, ਜਦੋਂ ਦਾ ਮੋਬਾਈਲ ਬਣਿਆ ਇਹ ਮੇਰਾ ਨੰਬਰ 24 ਘੰਟੇ ਚੱਲਦਾ।